ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਅੱਜ ਭੰਡਾਰੀ ਪੁਲ ਤੇ ਬੀਜੇਪੀ ਸਰਕਾਰ ਦੇ ਖਿਲਾਫ ਜ਼ਬਰਦਸਤ ਪ੍ਰਦਰਸ਼ਨ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਵੱਲੋਂ ਕੀਤਾ ਜਾਂਦਾ ਹੈ, ਜਿੱਥੇ ਕਿ ਪ੍ਰਦਰਸ਼ਨ ਦੌਰਾਨ ਕੇਂਦਰ ਸਰਕਾਰ ਦਾ ਪੁਤਲਾ ਸਾੜਿਆ ਗਿਆ ਅਤੇ ਬੀਜੇਪੀ ਦੇ ਸੰਵਿਧਾਨ ਖਤਮ ਕਰਨ ਦੀ ਸਾਜ਼ਿਸ਼ ਰਚਣ ਦੇ ਗੰਭੀਰ ਦੋਸ਼ ਲਗਾਏ ਜਾਂਦੇ ਨੇ। ਇਸ ਮੌਕੇ ਆਮ ਆਦਮੀ ਪਾਰਟੀ ਦੇ ਐਸਸੀ ਵਿੰਗ ਦੇ ਆਗੂ ਇੰਦਰਜੀਤ ਸਿੰਘ ਨੇ ਕਿਹਾ ਕਿ ਜਦੋਂ ਤੋਂ ਬੀਜੇਪੀ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਦਲਿਤਾਂ ਦੇ ਨਾਲ ਅਨਿਆਏ ਦੀਆਂ ਘਟਨਾਵਾਂ 'ਚ ਵਾਧਾ ਹੋਇਆ ਹੈ। ਉਹਨਾਂ ਕਿਹਾ ਕਿ ਹਾਲ ਹੀ ਦੇ ਵਿੱਚ ਸੁਪਰੀਮ ਕੋਰਟ ਦੇ ਮੁੱਖ ਜਸਟਿਸ ਨਾਲ ਹੋਈ ਬਦਸਲੂਕੀ ਇਸ ਗੱਲ ਦਾ ਸਪਸ਼ਟ ਸਬੂਤ ਹੈ ਕਿ ਬੀਜੇਪੀ ਸਮਾਜ ਦੇ ਵਿੱਚ ਜਾਤੀਵਾਦੀ ਸੋਚ ਨੂੰ ਵਧਾਵਾ ਦੇ ਰਹੀ ਹੈ।
ਉਦੋਂ ਦਾ ਦਲਿਤਾਂ ਨਾਲ ਵੱਧ ਤਸ਼ੱਦਦ ਜਿਹੜਾ ਹੋ ਰਿਹਾ, ਉਹਦੀ ਮਿਸਾਲ ਤੁਹਾਡੇ ਸਾਹਮਣੇ ਹੈ ਕਿ ਸਾਡੇ ਦੇਸ਼ ਦਾ ਸੁਪਰੀਮ ਕੋਰਟ ਦਾ ਜਿਹੜੇ ਚੀਫ ਜਸਟਿਸ ਹੈ, ਉਹਨੂੰ ਇਹ ਲੋਕ ਜਿਹੜੇ ਆ, ਜਿਹੜਾ ਰਕੇਸ਼ ਕਿਸ਼ੋਰ ਜਿਹੜਾ 71 ਸਾਲ ਦਾ ਆਦਮੀ ਹੈ, ਉਹ ਵਕੀਲ, ਔਰ ਜਿਹੜਾ ਜੁੱਤੀਆਂ ਵਿਖਾ ਰਿਹਾ। ਕੀ ਇਹ ਮੰਦਭਾਗੀ ਘਟਨਾ ਨਹੀਂ ਕਿ ਜਿਹੜੀ ਇੱਕ ਸ਼ਡਿਊਲ ਕਾਸਟ ਜਿਹੜਾ ਉਹ ਸੁਪਰੀਮ ਕੋਰਟ ਦਾ ਜਿਹੜਾ ਉਹ ਜੱਜ ਬਣ ਗਿਆ? ਇਹਨਾਂ ਨੂੰ ਇਹ ਗੱਲਾਂ ਜਿਹੜੀਆਂ ਉਹ ਬਰਦਾਸ਼ਤ ਨਹੀਂ ਇਹ, ਕਿਉਂਕਿ ਇਹ ਰਾਮ ਰਾਜ ਚਾਹੁੰਦੇ ਨੇ, ਜਿਹੜਾ ਕਿ ਮਨੂ ਸਿਮਰਤੀ ਜਿਹੜੀ ਹੈ, ਕਿਉਂਕਿ ਸਾਡੇ ਦੇਸ਼ 'ਚ ਜਿਹੜਾ ਆਜ਼ਾਦੀ ਤੋਂ ਪਹਿਲਾਂ ਜਿਹੜਾ ਸੰਵਿਧਾਨ ਸੀ, ਉਸ ਮਨੂ ਸਿਮਰਤੀ ਸੀ। ਮਨੂ ਸਿਮਰਤੀ ਜਿਹੜੀ ਹੈ, ਉਹ ਜਿਹੜੇ ਸ਼ਡਿਊਲ ਕਾਸਟਾਂ ਨੂੰ ਸਭ ਤੋਂ ਪਿੱਛੇ ਦਾ ਮੰਨਦੀ ਹੈ, ਕਿਉਂਕਿ ਜਾਤੀਵਾਦ ਨੂੰ ਬੜ੍ਹਾਵਾ ਸੀਗਾ। ਜਦੋਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੇ ਸੰਵਿਧਾਨ ਜਿਹੜਾ ਉਹ ਬਣਾਇਆ, ਉਹ ਦੇਸ਼ 'ਚ ਲਾਗੂ ਕਰਕੇ ਸਾਰਾ ਇਹਨਾਂ ਨੂੰ ਬਰਾਬਰ ਦਾ ਅਧਿਕਾਰ ਦਿੱਤਾ। ਪਰ ਜਿਹੜਾ ਇਹਨਾਂ ਨੂੰ ਇਹ ਗੱਲ ਨੂੰ ਗਵਾਰਾ ਨਹੀਂ, ਇਹ ਚਾਹੁੰਦੇ ਨੇ ਕਿ ਜਿਹੜਾ ਸੰਵਿਧਾਨ ਨੂੰ ਖਤਮ ਕਰਕੇ ਤੇ ਜਿਹੜਾ ਮਨੂ ਸਿਮਰਤੀ ਨੂੰ ਲਾਗੂ ਕੀਤਾ ਜਾਵੇ, ਜਿਹੜਾ ਕਿ ਇਹ ਜਿਹੜੇ ਐਸਸੀ ਸਮਾਜ ਹੈ, ਇਹ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ।
ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ?
ਅਸੀਂ ਅੱਜ ਕੇਂਦਰ ਸਰਕਾਰ ਦਾ, ਬੀਜੇਪੀ ਸਰਕਾਰ ਦਾ ਜਿਹੜਾ ਉਹ ਪੁਤਲਾ ਸਾੜ ਰਹੇ ਹਾਂ ਔਰ ਇਹਨੂੰ ਚੇਤਾਵਨੀ ਦਿੰਦੇ ਹਾਂ ਕਿ ਜਿਹੜੀਆਂ ਤੂੰ ਅੱਗੇ ਵੋਟਾਂ ਚੋਰੀ ਕਰਕੇ ਨਾ ਤੀਸਰੀ ਵਾਰ ਸਰਕਾਰ ਬਣਾ ਲਈਏ ਨਾ, ਹੁਣ ਜਿਹੜੇ ਲੋਕ ਨੇ ਸ਼ਡਿਊਲ ਕਾਸਟ, ਉਹ ਪੂਰੇ ਜਿਹੜੇ ਆ ਉਹ ਧਿਆਨ ਰੱਖ ਰਹੇ ਆ ਕਿ ਜਿਹੜਾ ਅਗਲਾ ਇਲੈਕਸ਼ਨ ਹੈ, ਉਹ ਬੀਜੇਪੀ ਨੂੰ ਉਹ ਚਲਦਾ ਕਰਨ।
ਇਹਨੂੰ ਅੱਗੇ ਵੀ ਵਧਾਓਗੇ ਧਰਨੇ ਪ੍ਰਦਰਸ਼ਨ ਜਿਸ ਤਰ੍ਹਾਂ?
ਦੇਖੋ ਜੀ, ਅੱਜ ਸਾਡੇ ਸਿਰਫ ਅੰਮ੍ਰਿਤਸਰ ਦੀ ਗੱਲ ਨਹੀਂ ਕਰ ਰਿਹਾ, ਇਹ ਸਾਰੇ ਦੇਸ਼ ਦੇ ਵਿੱਚ ਜਿਹੜਾ ਆਪਣਾ ਆਮ ਆਦਮੀ ਪਾਰਟੀ ਹੈ, ਉਹ ਪ੍ਰਦਰਸ਼ਨ ਕਰ ਰਹੀ ਹੈ।
ਹੁਣ ਕਿਹਦੀ ਬਾਈਟ ਕਰਨੀ?
ਤੇ ਇਹਨਾਂ ਦੀ
ਮੈਂ ਜੀ ਸੁਖਚੈਨ ਸਿੰਘ, ਐਸਸੀ ਵਿੰਗ, ਜ਼ਿਲ੍ਹਾ ਦਿਹਾਤੀ ਅੰਮ੍ਰਿਤਸਰ।
ਜੋ ਅੱਜ ਦਾ ਜੋ ਇੱਥੇ ਧਰਨਾ ਦਿੱਤਾ ਜਾ ਰਿਹਾ, ਪੁਤਲਾ ਫੂਕਿਆ ਜਾ ਰਿਹਾ ਵਾ ਬੀਜੇਪੀ ਸਰਕਾਰ ਦਾ, ਉਹਨਾਂ ਸਾਡੇ ਸਮਾਜ ਦੇ ਨਾਲ ਜੋ ਘਿਨਾਉਣੀ ਹਰਕਤ ਕੀਤੀ ਹੈ। ਸਾਡੇ ਐਸਸੀ ਸਮਾਜ ਦੇ ਜਿਹੜੇ ਸੁਪਰੀਮ ਕੋਰਟ ਦੇ ਜੱਜ ਬਣੇ ਨੇ, ਉਹਨਾਂ ਨੇ ਬੜੀ ਗਲਤ ਹਰਕਤ ਕੀਤੀ ਹੈ। ਸੋ ਉਹਨਾਂ ਦੇ ਖਿਲਾਫ, ਬੀਜੇਪੀ ਸਰਕਾਰ ਦੇ ਖਿਲਾਫ ਅਸੀਂ ਬੀਜੇਪੀ ਸਰਕਾਰ ਦਾ ਇੱਥੇ ਪੁਤਲਾ ਫੂਕਣ ਜਾ ਰਹੇ ਹਾਂ। ਬੜੀ ਘਿਨਾਉਣੀ ਹਰਕਤ ਆ, ਕਿਉਂਕਿ ਪਿੱਛੇ ਵੀ ਸੰਵਿਧਾਨ ਤੇ ਬੜੇ ਅਟੈਕ ਕੀਤੇ ਜਾ ਰਹੇ ਬੀਜੇਪੀ ਸਰਕਾਰ ਵੱਲੋਂ, ਤੇ ਹੁਣ ਸਾਡਾ ਸਮਾਜ ਜਿਹੜਾ ਐਸਸੀ ਸਮਾਜ, ਇਹ ਜਾਗ ਉੱਠਿਆ। ਇਹ ਨਹੀਂ ਕਿ ਹੁਣ ਸੁੱਤੇ ਆ, ਜਾਗ ਉੱਠੇ ਆ, ਜਾਗ੍ਰਿਤੀ ਆ ਚੁੱਕੀ ਆ। ਅਸੀਂ ਕਿਸੇ ਵੀ ਕੀਮਤ ਦੇ ਨਾਲ ਸੰਵਿਧਾਨ ਦੇ ਉੱਤੇ ਅਟੈਕ ਨਹੀਂ ਕਰਨ ਦੇਵਾਂਗੇ। ਇਹ ਮੰਨ ਲਓ ਜੇ ਸਾਡੇ ਸੁਪਰੀਮ ਕੋਰਟ ਦੇ ਜੱਜ ਹੈ, ਉਹਨਾਂ ਤੇ ਜੂਤਾ ਸੁੱਟਣ ਦੀ ਕੋਸ਼ਿਸ਼ ਕੀਤੀ ਆ, ਇਹ ਸੰਵਿਧਾਨ ਦੀ ਇੱਕ ਤੋਹੀਨ ਹੈ ਬਹੁਤ ਜ਼ਿਆਦਾ, ਤੇ ਸੰਵਿਧਾਨ ਦੀ ਤੋਹੀਨ ਨਹੀਂ ਅਸੀਂ ਹੋਣ ਦੇਵਾਂਗੇ। ਅਸੀਂ ਇਹਦਾ ਸਖਤ ਸ਼ਬਦਾਂ ਦੇ ਨਾਲ ਵਿਰੋਧ ਕਰਦੇ ਹਾਂ ਤੇ ਅੱਜ ਇਹ ਤੇ ਮੋਦੀ ਸਰਕਾਰ ਦਾ ਪੁਤਲਾ ਫੂਕਣ ਜਾ ਰਹੇ ਹਾਂ।
ਮੈਂ ਠੇਕੇਦਾਰ ਅਮਰਜੀਤ ਸਿੰਘ, State Secretary, Majha Zone Incharge, SC Wing। ਪਿਛਲੇ ਦਿਨੀ ਜੋ ਦੇਸ਼ ਦੇ ਵਿੱਚ ਘਟਨਾ ਵਾਪਰੀ ਆ, ਜੋ ਸੁਪਰੀਮ ਕੋਰਟ ਦੇ ਵਿੱਚ ਇੱਕ ਵਕੀਲ ਨੇ ਚੀਫ ਜਸਟਿਸ ਦੇ ਉੱਪਰ ਜੁੱਤੀ ਮਾਰੀ ਆ, ਇਸ ਦੀ ਜਿੰਨੀ ਵੀ ਨਿੰਦਾ ਕੀਤੀ ਜਾਏ ਇਹ ਬਹੁਤ ਘੱਟ ਹੈ, ਕਿਉਂਕਿ ਜੋ ਚੀਫ ਜਸਟਿਸ ਆ ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਦੇਣ ਦੇ ਨਾਲ ਪੜ੍ਹ ਲਿਖ ਕੇ ਔਰ ਐਜੂਕੇਸ਼ਨ ਲੈ ਕੇ ਸੁਪਰੀਮ ਕੋਰਟ ਦਾ ਜੱਜ ਬਣਿਆ। ਇਹ ਗੱਲ ਜਿਹੜੀ ਆ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ ਹਜਮ ਨਹੀਂ ਹੋ ਰਹੀ ਕਿ ਦਲਿਤਾਂ ਦਾ ਜਿਹੜਾ ਚੀਫ ਜਸਟਿਸ ਕਿੱਦਾਂ ਬਣ ਗਿਆ, ਕਿਉਂਕਿ ਬੀਜੇਪੀ ਦੀ ਸੋਚੀ ਸਮਝੀ ਚਾਲ ਆ। ਜਦੋਂ ਵਕੀਲ ਨੂੰ, ਐਡਵੋਕੇਟ ਨੂੰ ਪੁਲਿਸ ਨੇ ਬਾਹਰ ਕੀਤਾ ਔਰ ਬਾਹਰ ਸਨਾਤਨ ਧਰਮ ਦੇ ਉੱਪਰ ਨਾਅਰੇ ਲਗਾ ਰਿਹਾ ਸੀ, ਬੋਲਦਾ ਜਾ ਰਿਹਾ ਸੀ, ਅੰਦਰ ਵੀ ਬਾਹਰ ਵੀ ਬੋਲਦਾ ਜਾ ਰਿਹਾ ਸੀ। ਔਰ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਵੱਲੋਂ ਰੋਸ ਮੁਜ਼ਾਹਰਾ ਕੀਤਾ ਜਾ ਰਿਹਾ, ਧਰਨੇ ਦਿੱਤੇ ਜਾ ਰਹੇ ਆ, ਬੀਜੇਪੀ ਦੇ ਪੁਤਲੇ ਫੂਕੇ ਜਾ ਰਹੇ ਆ। ਇਸ ਦਾ ਜਿਹੜਾ ਅਸੀਂ ਵਿਰੋਧ ਕੀਤਾ ਔਰ ਅੱਗੋਂ ਵੀ ਵਿਰੋਧ ਜਾਰੀ ਰਹੇਗਾ। ਜੈ ਭੀਮ, ਜੈ ਭਾਰਤ।